ਡੀਐਸਪੀ ਫਿਲੌਰ ਸ਼੍ਰੀ ਸਰਵਣ ਸਿੰਘ ਬੱਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਫਿਲੌਰ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 169 ਨਸ਼ੀਲੀਆਂ ਗੋਲੀਆਂ ਅਤੇ 2310 ਰੁਪਏ ਡਰੱਗ ਮਨੀ ਬਰਾਮਦ ਕੀਤੀ ਹੈ। ਇਸ ਦੇ ਨਾਲ ਹੀ ਲੁੱਟਾਂ ਖੋਹਾਂ ਚੋਰੀਆਂ ਕਰਨ ਵਾਲੇ ਗੈਂਗ ਦੇ 6 ਮੈਂਬਰਾਂ ਨੂੰ ਕਾਬੂ ਕਰਕੇ ਤਿੰਨ ਮੋਟਰਸਾਈਕਲ, ਚਾਰ ਮੋਬਾਈਲ ਫੋਨ, ਨਸ਼ੀਲੀਆਂ ਗੋਲੀਆਂ ਤੇ ਡਰੱਗ ਮਨੀ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਬੱਲ ਨੇ ਦੱਸਿਆ ਕਿ ਪਿੰਡ ਰਾਏਪੁਰ ਅਰਾਈਆਂ ਨਜ਼ਦੀਕ ਤੋਂ ਨਰਿੰਦਰ ਸਿੰਘ ਪੁੱਤਰ ਤੀਰਥ ਸਿੰਘ ਉਰਫ ਰਾਮ ਤੀਰਥ ਸਿੰਘ ਵਾਸੀ ਢੱਕ ਮਜ਼ਾਰਾ, ਹਾਲ ਵਾਸੀ ਰਜੌਰੀ ਰਾਏਪੁਰ ਅਰਾਈਆਂ, ਥਾਣਾ ਫਿਲੌਰ ਪਾਸੋਂ 69 ਨਸ਼ੀਲੀਆਂ ਗੋਲੀਆਂ, 810 ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਕਮਲਜੀਤ ਕੌਰ ਪਤਨੀ ਲੇਟ ਕਰਨੈਲ ਚੰਦ ਵਾਸੀ ਗੰਨਾ ਪਿੰਡ ਕੋਲੋਂ ਵੀ 100 ਨਸ਼ੀਲੀਆਂ ਗੋਲੀਆਂ ਅਤੇ 1500 ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਪੁਲਿਸ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਡਾਕਟਰ ਸਾਹਿਬ, ਇੱਕ ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀ ਫੜੇ ਆ ਤੇ ਲੜਾਈ ਝਗੜੇ ਵਾਲਾ ਮੈਟਰ, ਕੀ ਲੱਗਦਾ ਤੁਸੀਂ ਮੌਕੇ ਤੇ ਕੀ
ਇਹ 322 ਨੰਬਰ FIR ਸਾਡੇ ਵੱਲੋਂ ਦਰਜ ਕੀਤੀ ਗਈ ਸੀ। ਇੱਕ ਮਿੰਟ ਦੁਬਾਰਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
FIR number 322 ਦਰਜ ਕੀਤੀ ਗਈ ਸੀ ਕਿ 6 ਜਿਹੜੇ ਨੌਜਵਾਨ ਅਕਿਊਜ਼ ਸਨ, ਇਹਨਾਂ ਵੱਲੋਂ ਡਾਕਾ ਮਾਰਨ ਦੀ ਤਿਆਰੀ ਕੀਤੀ ਜਾ ਰਹੀ ਸੀ, ਜਿਸ ਸੰਬੰਧ ਵਿੱਚ ਇਹ FIR ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ।
ਜੀ।
ਇਸ ਸੰਬੰਧ ਵਿੱਚ ਸਾਡੇ ਮਾਨਯੋਗ SSP ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਜਿਹੜੇ ਨਸ਼ੇ ਨਾਲ ਸੰਬੰਧਿਤ ਨੇ ਤੇ ਮਾੜੇ ਅਨਸਰ, ਉਹਨਾਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਨੂੰ ਅੰਜਾਮ ਦਿੰਦਿਆਂ ਹੋਇਆਂ, ਕਾਰਵਾਈ ਕਰਦਿਆਂ ਹੋਇਆਂ ਸਾਡੇ ਥਾਣਾ ਫਿਲੌਰ ਦੇ SHO Sanjeev Kapoor ਅਤੇ ਉਹਨਾਂ ਦੀ ਟੀਮ ਵੱਲੋਂ ਇਹਨਾਂ ਨੂੰ 6 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਵਾਰਦਾਤ ਵਿੱਚ ਵਰਤੇ ਗਏ ਤਿੰਨ ਮੋਟਰਸਾਈਕਲ ਚੋਰੀ ਕੀਤੇ ਗਏ, ਵਿੱਚੋਂ ਇੱਕ ਚੋਰੀ ਵੀ ਕੀਤਾ ਗਿਆ ਸੀ।
ਜੀ। ਜੀ।
ਪਲੱਸ ਨਸ਼ਾ ਮਿਲਿਆ। ਇਸ ਤੋਂ ਬਿਨਾਂ ਇਹਨਾਂ ਕੋਲ ਮਾਰੂ ਹਥਿਆਰ ਜਿਹੜੇ ਆ, ਉਹ ਬਰਾਮਦ ਕੀਤੇ ਗਏ ਨੇ ਤੇ ਜਿਹੜੇ ਲੁੱਟ ਖੋਹ ਦੇ ਵਿੱਚ ਪਿਛਲੇ ਦਿਨਾਂ 'ਚ ਲੁੱਟਾਂ ਖੋਹ ਹੋਈਆਂ ਸੀ, ਉਹਦੇ ਚਾਰ ਮੋਬਾਈਲ ਵੀ ਰਿਕਵਰ ਕੀਤੇ ਗਏ ਨੇ।
ਜੀ, ਨਸ਼ੀਲਾ ਪਦਾਰਥ ਕਿੰਨਾ ਕਾਬੂ ਕੀਤਾ?
ਨਸ਼ੀਲਾ ਪਦਾਰਥ ਜਿਹੜਾ ਸੀ, ਕੁਝ ਗੋਲੀਆਂ ਇਹਨਾਂ ਕੋਲ ਬਰਾਮਦ ਕੀਤੀਆਂ ਗਈਆਂ ਨੇ ਤੇ ਕੋਈ ਡਰੱਗ ਮਨੀ ਵੀ ਕਰੀਬ 1500 ਰੁਪਇਆ ਇਹਨਾਂ ਕੋਲ ਰਿਕਵਰ ਕੀਤਾ।
ਜਿਹੜੇ ਲੁੱਟਾਂ ਖੋਹਾਂ ਵਾਲੇ ਕਿੱਥੇ ਕਿੱਥੇ ਵਾਰਦਾਤ, ਕਿੱਥੇ ਕਿੰਨੀਆਂ ਅੰਜਾਮ ਦੇ ਚੁੱਕੇ ਵਾਰਦਾਤਾਂ?
ਇਹ ਆਪਣੇ ਇਲਾਕੇ ਦੇ ਵਿੱਚ ਜਿਹੜਾ ਕਰੀਬ 6 ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸਨ। ਇਹ ਚਾਰ ਦੋਸ਼ੀ ਜਿਹੜੇ ਨੇ, ਇਹ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧ ਰੱਖਦੇ ਨੇ, ਦੋ ਗੁਰਾਇਆ ਨਾਲ ਰੱਖਦੇ ਨੇ।
ਠੀਕ ਹੈ ਸਰ, ਕਿੱਥੋਂ ਇਹ ਚੱਕਦੇ, ਕਿੱਥੋਂ ਵੇਚਦੇ ਲਿਆ ਕੇ ਗਾਂਹ ਕਿੱਥੋਂ
ਇਹਨਾਂ ਦੀ ਮੋਡਸ ਆਪਰੈਂਡੀ ਜਿਹੜੀ ਸੀ, ਇਹ ਜਦੋਂ ਕੋਈ ਵੀ ਮੋਟਰਸਾਈਕਲ ਚੋਰੀ ਕਰਦੇ ਸੀ ਜਾਂ ਮੋਬਾਈਲ ਚੋਰੀ ਕਰਦੇ ਸੀ, ਪ੍ਰਵਾਸੀ ਮਜ਼ਦੂਰਾਂ ਨੂੰ ਇਹ ਦੇ ਦਿੰਦੇ ਸੀ। ਇਹਨਾਂ ਦੀ ਮੋਡਸ ਆਪਰੈਂਡੀ ਸੀ।
ਇੱਕ ਦਿਨ ਬੀਤੇ ਦਿਨ ਕੁਝ ਲੇਡੀਜ਼ ਜਾ ਰਹੀ ਸੀ, ਉਹਦਾ ਵੀ ਮਤਲਬ ਫੋਨ ਖੋਇਆ ਸੀਗਾ ਤੱਕ।
ਇਹਨਾਂ ਨੇ ਕਰੀਬ ਚਾਰ ਪੰਜ ਜਿਹੜੀਆਂ ਵਾਰਦਾਤਾਂ ਲੋਕਲੀ ਕੀਤੀਆਂ ਸੀ। ਨੂਰਮਹਿਲ ਰੋਡ ਤੇ ਵੇਰਕਾ ਜਿਹੜਾ ਸਾਡਾ ਬੂਥ ਹੈਗਾ ਮੇਨ ਰੋਡ ਦੇ ਉੱਤੇ ਵਾਰਦਾਤਾਂ ਕੀਤੀਆਂ ਸਰ, ਉਹ ਟਰੇਸ ਹੋਈਆਂ ਨੇ।
ਠੀਕ ਹੈ। ਇੱਕ ਅਕਲਪੁਰ ਰੋਡ ਤੇ ਵੀ ਲੜਾਈ ਝਗੜਾ ਹੋਇਆ ਸੀ, ਉਹ ਦੁਕਾਨ ਦੇ ਵਿੱਚ ਵੜ ਕੇ ਇਹਨਾਂ ਨੇ ਗੁੰਡਾਗਰਦੀ ਕੀਤੀ, ਕੌਣ ਬੰਦੇ ਕੇ?
ਉਹ ਵੱਖਰੀ ਲੜਾਈ ਹੈਗੀ ਆ। ਉਹਦੇ ਵਿੱਚ ਅਸੀਂ ਦੋ ਦੋਸ਼ੀ ਅਰੈਸਟ ਕਰ ਲਏ ਸੀ, ਪਰ ਉਹਦੇ ਚ ਮੇਨ ਸਾਜ਼ਿਸ਼ਕਰਤਾ ਜਿਹੜਾ ਸਾਬੀ ਸੀ, ਜਿਹੜਾ ਕੁਵੈਤ ਚੋਂ ਆਇਆ ਸੀ ਤੇ ਰਵਿਦਾਸਪੁਰੇ ਮਹੱਲੇ ਦਾ ਰਹਿਣ ਵਾਲਾ, ਉਸ ਨੂੰ ਵੀ ਅੱਜ ਅਰੈਸਟ ਕਰ ਲਿਆ। ਉਹਦਾ ਫਰਦਰ ਰਿਮਾਂਡ ਲੈ ਰਹੇ ਹਾਂ ਤੇ ਉਹਦੇ ਕੋਸ਼ਿਸ਼ ਕਰਾਂਗੇ ਉਹਦੇ ਕੋਲੋਂ ਵੀ ਇਹ ਵਾਰਦਾਤ ਦੇ ਵਿੱਚ ਉਹ ਇਨਵੋਲਵ ਸੀ ਤੇ ਉਹਨ ਵਾਰਦਾਤ ਕਰਨ ਦਾ ਪਿੱਛੇ ਕੀ ਕਾਰਨ ਸੀ।
ਤੇ ਕੋਈ ਕੈਸ਼ ਵੀ ਉੱਥੋਂ ਲੱਗਿਆ, ਘੜੀਆਂ ਘੁੜੀਆਂ ਹੋਰ ਵਗੈਰਾ ਕਈ ਸਮਾਨ?
ਹਾਂ, ਉਹਦੇ 'ਚ ਇਹਨਾਂ ਕੁਝ ਘੜੀਆਂ ਤੇ 10,000 ਰੁਪਇਆ ਕੈਸ਼ ਲੈ ਕੇ ਗਏ ਆ। ਉਹ ਦੌਰਾਨੇ ਰਿਮਾਂਡ ਇਹਨਾਂ ਕੋਲ ਰਿਕਵਰ ਕਰਾਂਗੇ।
ਕੀ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਸੀ, ਕੀ ਲੱਗਦਾ ਸੀ ਇਹਨਾਂ ਦਾ?
ਇਹਦੇ ਵਿੱਚ ਜਿਹੜਾ ਡਿਊ ਟੂ ਇਨਵੈਸਟੀਗੇਸ਼ਨ ਪਾਰਟ ਹੈਗਾ, ਜਿਹੜਾ ਮਦਈ ਆ ਉਹਨੂੰ ਦੁਬਾਰਾ ਦੋਸ਼ੀ ਫੜ ਲਏ ਨੇ, ਸ਼ਾਮਲ ਰੀਇਨਵੈਸਟੀਗੇਸ਼ਨ ਸ਼ਾਮਲ ਕੀਤਾ ਜਾਵੇਗਾ ਤੇ ਫਿਰ ਉਹਨੂੰ ਕੋਸ਼ਿਸ਼ ਕਰਕੇ ਅੱਗੇ ਫਰਦਰ ਜਿਹੜੇ ਫੈਕਟਸ ਹੋਏ ਉਹ ਫਾਈਲ ਤੇ ਲਿਆਂਦੇ ਜਾਣਗੇ।
ਕਿੰਨੇ ਕੋਲ ਟੋਟਲ ਵਿਅਕਤੀ ਸੀਗੇ?
ਇਹ ਟੋਟਲ 6 ਵਿਅਕਤੀ ਸਨ, ਜਿਹਦੇ ਵਿੱਚੋਂ 3 ਵਿਅਕਤੀ ਜਿਹੜੇ ਉਹ ਗ੍ਰਿਫਤਾਰ ਹੋ ਚੁੱਕੇ।
ਦੁਕਾਨ ਦੇ ਵਿੱਚ ਵੜ ਕੇ ਇਹਨਾਂ ਨੇ ਗੁੰਡਾਗਰਦੀ ਕੀਤੀ, ਕੌਣ ਬੰਦੇ ਕੇ?
ਉਹ ਵੱਖਰੀ ਲੜਾਈ ਹੈਗੀ ਆ। ਉਹਦੇ ਵਿੱਚ ਅਸੀਂ ਦੋ ਦੋਸ਼ੀ ਅਰੈਸਟ ਕਰ ਲਏ ਸੀ, ਪਰ ਉਹਦੇ ਚ ਮੇਨ ਸਾਜ਼ਿਸ਼ਕਰਤਾ ਜਿਹੜਾ ਸਾਬੀ ਸੀ, ਜਿਹੜਾ ਕੁਵੈਤ ਚੋਂ ਆਇਆ ਸੀ ਤੇ ਰਵਿਦਾਸਪੁਰੇ ਮਹੱਲੇ ਦਾ ਰਹਿਣ ਵਾਲਾ, ਉਸ ਨੂੰ ਵੀ ਅੱਜ ਅਰੈਸਟ ਕਰ ਲਿਆ। ਉਹਦਾ ਫਰਦਰ ਰਿਮਾਂਡ ਲੈ ਰਹੇ ਹਾਂ ਤੇ ਉਹਦੇ ਕੋਸ਼ਿਸ਼ ਕਰਾਂਗੇ ਉਹਦੇ ਕੋਲੋਂ ਵੀ ਇਹ ਵਾਰਦਾਤ ਦੇ ਵਿੱਚ ਉਹ ਇਨਵੋਲਵ ਸੀ ਤੇ ਉਹਨ ਵਾਰਦਾਤ ਕਰਨ ਦਾ ਪਿੱਛੇ ਕੀ ਕਾਰਨ ਸੀ।
ਤੇ ਕੋਈ ਕੈਸ਼ ਵੀ ਉੱਥੋਂ ਲੱਗਿਆ, ਘੜੀਆਂ ਘੁੜੀਆਂ ਹੋਰ ਵਗੈਰਾ ਕਈ ਸਮਾਨ?
ਹਾਂ, ਉਹਦੇ 'ਚ ਇਹਨਾਂ ਕੁਝ ਘੜੀਆਂ ਤੇ 10,000 ਰੁਪਇਆ ਕੈਸ਼ ਲੈ ਕੇ ਗਏ ਆ। ਉਹ ਦੌਰਾਨੇ ਰਿਮਾਂਡ ਇਹਨਾਂ ਕੋਲ ਰਿਕਵਰ ਕਰਾਂਗੇ।
ਕੀ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਸੀ, ਕੀ ਲੱਗਦਾ ਸੀ ਇਹਨਾਂ ਦਾ?
ਇਹਦੇ ਵਿੱਚ ਜਿਹੜਾ ਡਿਊ ਟੂ ਇਨਵੈਸਟੀਗੇਸ਼ਨ ਪਾਰਟ ਹੈਗਾ, ਜਿਹੜਾ ਮਦਈ ਆ ਉਹਨੂੰ ਦੁਬਾਰਾ ਦੋਸ਼ੀ ਫੜ ਲਏ ਨੇ, ਸ਼ਾਮਲ ਰੀਇਨਵੈਸਟੀਗੇਸ਼ਨ ਸ਼ਾਮਲ ਕੀਤਾ ਜਾਵੇਗਾ ਤੇ ਫਿਰ ਉਹਨੂੰ ਕੋਸ਼ਿਸ਼ ਕਰਕੇ ਅੱਗੇ ਫਰਦਰ ਜਿਹੜੇ ਫੈਕਟਸ ਹੋਏ ਉਹ ਫਾਈਲ ਤੇ ਲਿਆਂਦੇ ਜਾਣਗੇ।
ਕਿੰਨੇ ਕੋਲ ਟੋਟਲ ਵਿਅਕਤੀ ਸੀਗੇ?
ਇਹ ਟੋਟਲ 6 ਵਿਅਕਤੀ ਸਨ, ਜਿਹਦੇ ਵਿੱਚੋਂ 3 ਵਿਅਕਤੀ ਜਿਹੜੇ ਉਹ ਗ੍ਰਿਫਤਾਰ ਹੋ ਚੁੱਕੇ ਨੇ।